ਕੋਈ ਵੀ ਇਨਸਾਨ ਲਾਈਫ ਦੇ ਵਿੱਚ ਜਿਹੜਾ ਸਕਸੈਸ ਹੁੰਦਾ ਜਾਂ famous ਹੁੰਦਾ, ਉਹਦੇ ਪਿੱਛੇ ਦੀ ਲਾਈਫ ਕਿਸੇ ਨੂੰ ਨਹੀਂ ਪਤਾ ਹੁੰਦਾ ਵੀ ਉਹਦਾ ਸਟਰਗਲ ਕੀ ਆ ਤੇ ਕਿੱਥੋਂ ਕੀ ਆ। ਕੋਈ ਵੀ ਜਿਹੜਾ ਬੰਦਾ famous ਹੁੰਦਾ, ਉਹਦੀ ਜਿਹੜੀ ਲਾਈਫ ਦਾ ਸਟਰਗਲ ਹੁੰਦਾ ਉਹ ਅਲੱਗ ਹੁੰਦਾ, ਉਹ ਆਪਾਂ ਨੂੰ ਸ਼ਾਇਦ ਨਹੀਂ ਪਤਾ ਹੁੰਦਾ। ਕੋਈ ਵੀ ਇਨਸਾਨ ਆਪਾਂ ਦੇਖਦੇ ਹਾਂ ਬਾਈ ਜੀ, ਆਪਾਂ ਸਿਰਫ ਉਹਨੂੰ famous ਹੋਇਆ ਦੇਖਦੇ ਹਾਂ।
ਬਿਲਕੁਲ ਭਾਈ, ਬਿਲਕੁਲ।
ਅਗਲਾ ਇਹ ਦੇਖਦਾ ਯਾਰ ਵੀ ਅੱਜ ਵਧੀਆ ਪੈਸੇ ਬਣਾ ਰਿਹਾ, ਵੀ ਪਤਾ ਨਹੀਂ ਇਹਦੀ ਲਾਈਫ ਕਿੰਨੀ ਲਗਜ਼ਰੀ ਰਹੀ ਹੋਊਗੀ, ਰਾਈਟ?
ਹਾਂ, ਬਹੁਤ ਲੋਕ famous ਹੋਇਆ ਦੇਖਦੇ ਆ, ਪਰ ਜਿਹੜਾ ਬੈਕ ਰਾਊਂਡ ਦੀ ਲਾਈਫ ਦੇ ਬੈਕ ਤੇ ਉਹਨੇ ਕੀ ਕੀਤਾ, ਕਿੰਨਾ ਕੁ ਸਟਰਗਲ ਹੈ, ਉਹ ਬਾਈ ਹਰੇਕ ਦਾ ਹੁੰਦਾ।
ਕਿੱਥੋਂ ਉੱਠੇ ਆ।
ਬੂਟੇ ਬਾਈ, ਇਹ ਗੱਲ ਮੰਨਣੀ ਪਊ ਤੈਨੂੰ, ਮੰਨਣੀ ਪਊ।
ਮੰਨ ਭਾਈ, ਮੇਰਾ ਮੇਰਾ ਖੁਦ ਦਾ ਵੀ
ਪਰ ਤੁਹਾਨੂੰ ਇਹ ਕੁਐਸਚਨ ਆ ਮੇਰਾ ਵੀ ਤੁਹਾਡਾ ਜਿਹੜਾ ਤੁਸੀਂ ਸਟਰਗਲ ਕੀਤਾ ਹੈ ਵੀ ਉਹਦੇ ਵਿੱਚ ਕੀ ਕੀ ਕਾਰਨ ਬਣੇ, ਕਿੱਥੋਂ ਤੁਸੀਂ ਉੱਠੇ ਹੋ, ਕਿੰਨੀ ਕੁ ਫੈਮਿਲੀ ਦੀ ਸਪੋਰਟ ਸੀ, ਜਾਂ ਤੁਸੀਂ ਕੀ ਕੀ ਕੀਤਾ ਇੱਥੇ ਤੱਕ ਪਹੁੰਚਣ ਲਈ?
ਉਹ ਯਾਰ ਬਹੁਤ ਵਧੀਆ ਕੁਐਸਚਨ ਆ, ਬਟ ਥੋੜਾ ਜਿਹਾ ਮੈਂ ਇਮੋਸ਼ਨਲ ਨਾ ਹੋ ਜਾਵਾਂ, ਸੋ that's ਵਾਈ ਥੋੜਾ ਜਿਹਾ ਮੈਂ ਸ਼ਾਰਟ ਵਰਡ ਵਿੱਚ ਬੋਲੂੰਗਾ।
ਹਾਂਜੀ ਹਾਂਜੀ, ਬਿਲਕੁਲ
ਸੋ ਭਾਈ ਐਕਚੁਅਲੀ ਕੀ ਸੀ, ਜਦੋਂ ਅਹ, ਮੈਂ ਇਹ ਕੰਮ ਦੀ ਸਟਾਰਟਿੰਗ ਕੀਤੀ ਸੀ ਨਾ, ਉਹਦੇ ਮੇਰੀ ਫੈਮਿਲੀ ਨੂੰ ਕੁਝ ਨਹੀਂ ਪਤਾ ਸੀ ਚੀਜ਼ ਬਾਰੇ ਨਾ।
ਬਿਲਕੁਲ।
ਤਾਂ ਮੇਰਾ ਸਾਡਾ ਇੱਕ ਛੋਟਾ ਜਿਹਾ ਬਿਜ਼ਨਸ ਹੁੰਦਾ ਸੀ, ਮੇਰੇ ਡੈਡ ਠੇਕੇਦਾਰ ਸੀਗੇ ਫੈਕਟਰੀ ਵਿੱਚ, ਤੇ ਮੈਂ ਉਹਨਾਂ ਨਾਲ ਹੀ ਜਾਂਦਾ ਹੁੰਦਾ ਸੀਗਾ। ਆਫਟਰ ਹਾਂ, ਜਦ ਮੈਂ ਏਟਥ ਕੀਤੀ, ਤਿੰਨ ਮਹੀਨੇ ਛੁੱਟੀਆਂ ਮਿਲਦੀ ਸੀ ਸਰਕਾਰੀ ਸਕੂਲ ਵਿੱਚ।
ਓਕੇ, ਸਰਕਾਰੀ ਸਕੂਲ ਦੇ ਤਿੰਨ ਮਹੀਨੇ ਛੁੱਟੀ।
ਹਾਂ, ਤਿੰਨ ਛੁੱਟੀਆਂ ਮਿਲਦੀ ਸੀ। Then ਮੇਰੇ ਪਾਪਾ ਕਹਿੰਦੇ ਨਹੀਂ ਵੀ ਤੂੰ ਵੀ ਤੂੰ ਮਤਲਬ ਕਿ ਅਹ, ਤਿੰਨ ਮਹੀਨੇ ਵੇਸਟ ਨਹੀਂ ਕਰਨਾ, ਤੂੰ ਮੇਰੇ ਨਾਲ ਚੱਲ ਤਾਂ ਕਿ ਤੈਨੂੰ ਮੈਂ ਕੁਝ ਗੁਣ, ਕਿਉਂਕਿ ਮੈਨੂੰ ਪਤਾ ਹੀ ਨਹੀਂ ਸੀ ਕਿ ਮੇਰਾ ਮੇਨ ਰਾਹ ਮੇਰਾ ਇੱਧਰ ਨੂੰ ਜਾ ਰਿਹਾ ਜੇ ਮੇਰੀ ਮੰਜ਼ਿਲ ਇਹ ਹੈ ਨਾ।
ਕੋਮਲ ਦਿਖਾ ਦੇ ਸਾਰਾ। ਹਾਂ ਹਾਂ, ਓਕੇ, ਬਿਲਕੁਲ।
ਤਾਂ ਮੈਂ ਆਪਣੇ ਪਾਪਾ ਨਾਲ ਜਾਂਦਾ ਰਿਹਾ। ਚਲੋ ਜੀ, ਕੁਛ ਕਾਰਨਾਂ ਕਰਕੇ ਉਹ ਸਾਡਾ ਕੰਮ ਵੀ ਥੋੜਾ ਜਿਹਾ ਡ੍ਰੌਪ ਹੋ ਗਿਆ। ਫਿਰ ਮੈਂ ਟੈਂਥ ਕੀਤੀ, ਆਫਟਰ ਟੈਂਥ ਫਿਰ ਤਿੰਨ ਮਹੀਨੇ ਦੀ ਛੁੱਟੀਆਂ ਮਿਲੀਆਂ। Then ਉਹਨਾਂ ਤਿੰਨ ਮਹੀਨਿਆਂ ਵਿੱਚ ਫਿਰ ਮੇਰੀ ਲਾਈਫ 'ਚ ਬੜਾ ਉਤਰਾਅ ਚੜਾਅ ਆਇਆ। ਮੈਂ ਚਾਹ ਪੱਤੀ ਜੀ I think ਮੈਂ ਵੇਚੀ ਹੋਈ ਆ, ਮੈਨੂੰ ਯਾਦ ਆ।
ਅੱਛਾ,
ਹਾਂਜੀ, ਤੇ ਮੈਂ ਸਾਡੇ ਨਾ ਗਲੀ 'ਚ ਇੱਕ ਅੰਕਲ ਅੰਕਲ ਆਉਂਦਾ ਸੀਗਾ, ਉਹ ਸਾਰੇ ਬੱਚਿਆਂ ਨੂੰ ਦਸ ਦਸ ਪੈਕੇਟ ਦੇ ਦਿੰਦਾ ਸੀ ਵੀ ਤੁਸੀਂ ਆਹ ਦਸ ਪੈਕੇਟ ਲੈ ਜਾਓ ਤੇ ਤੁਸੀਂ ਵੇਚੋ, ਤੇ ਇੱਕ ਪੈਕੇਟ ਪਿੱਛੇ ਪੰਜ ਰੁਪਏ ਤੁਹਾਡੇ, ਇੱਕ ਪੈਕੇਟ ਪਿੱਛੇ।
ਓਕੇ ਓਕੇ, ਪੰਜ ਰੁਪਏ ਮਿਲਦੇ ਇੱਕ ਪੈਕਟ ਪਿੱਛੇ।
ਤੇ ਅਸੀਂ ਸ਼ਾਮ
ਓਕੇ,
ਉਹਦਾ ਪੈਸੇ ਪੰਜਾਹ ਰੁਪਏ ਵਿੱਚ ਸਾਰਾ ਦਿਨ।
ਨੂੰ ਹਾਂ ਸਾਰਾ ਦਿਨ, ਹਾਂ ਹਾਂ ਬਟ ਉਸ ਟਾਈਮ ਨਾ ਭਾਜੀ ਉਹ ਵੀ ਮੇਰੇ ਲਈ ਬੜੀ ਇੱਕ ਵਧੀਆ ਚੀਜ਼ ਰਹੀ, ਕਿਉਂਕਿ ਅੱਜ ਦੇ ਨੌਜਵਾਨ ਮੈਂ ਦੇਖਦਾ ਆ ਆਪਣੇ ਟਾਈਮ ਵੇਸਟ ਕਰਦੇ ਪਏ ਆ।
ਬਿਲਕੁਲ
I think ਉਹ ਮੈਂ ਤਿੰਨ ਤਿੰਨ ਮਹੀਨੇ ਵੀ ਕੁਛ ਨਾ ਕੁਛ ਮੇਰੇ ਪਾਪਾ ਨੇ ਜਿੱਦਾਂ ਕਹਿ ਲਓ ਕਿ ਇੱਕ ਸਮੇਂ ਦੀ ਅ, ਸੱਟ ਲਗਾ ਲਓ ਕਿ
ਬਿਲਕੁਲ।
ਬਿਲਕੁਲ
ਮੈਨੂੰ ਅੱਗੇ ਵਧਣ ਤੋਂ ਪ੍ਰੇਰਿਤ ਕੀਤਾ ਹਨਾ। ਮੈਂ ਉਹ ਪੰਜ ਪੰਜ ਰੁਪਏ ਚ ਬਚਾਇਆ, ਮੈਨੂੰ ਵੈਲਿਊ ਪਤਾ ਲੱਗੀ ਜਿਹੜੀ ਅੱਜ ਕੱਲ੍ਹ ਦੇ ਬੱਚਿਆਂ 'ਚ ਨਹੀਂ ਹੈਗੀ I think, ਕਿਉਂਕਿ ਬੱਚੇ ਬਹੁਤ ਈਜ਼ੀ ਸਿਲਵਰ ਸਪੂਨ ਹੋ ਗਏ ਆ।
ਵੈਲਿਊ
ਬਿਲਕੁਲ।
ਤੇ ਚਲੋ ਉਹ ਟਾਈਮ ਹੋਰ ਸੀ, ਇਹ ਟਾਈਮ ਹੋਰ ਆ, ਪਰ ਮੇਰੀ ਲਾਈਫ 'ਚ ਬੜਾ ਸਟਰਗਲ ਰਿਹਾ, ਮੈਨੂੰ ਇੰਨਾ ਪਤਾ। ਫਿਰ ਮੈਂ ਮਹਿੰਦੀ ਵੀ ਲਗਾਈ ਆ, ਤਿੰਨ ਤਿੰਨ ਸਾਲ ਮੈਂ ਅਹ, ਕਰਵਾ ਚੌਥ ਤੇ ਸਟਾਲ ਵੀ ਲਗਾਏ ਭਾਜੀ।
ਓਕੇ ਓਕੇ
ਯਾਨੀ ਮੇਰਾ ਹੱਥ ਦੀ ਸਟੇਬਿਲਿਟੀ ਉੱਥੇ ਹੀ ਬਣੀ ਹੋਈ ਆ, ਆਪਾਂ ਕਹਿ ਸਕਦੇ ਹਾਂ।
ਓਕੇ
ਤੇ ਬਾਕੀ ਅਹ, ਮੰਮੀ ਹੁਣਾਂ ਨੂੰ ਨਹੀਂ ਪਤਾ ਸੀ ਇਸ ਕੰਮ ਬਾਰੇ, ਥੋੜੇ ਮੇਰੇ ਅਗੇਂਸਟ ਸੀਗੇ, ਕਹਿੰਦੇ ਵੀ ਇਹ ਕੰਮ ਕਿੱਦਾਂ ਦਾ ਤੂੰ, ਉਹ ਕਹਿੰਦੇ, ਉਹ ਤਾਂ ਮੈਨੂੰ ਇਹ ਵੀ ਕਹਿੰਦੇ ਸੀ ਵੀ ਤੂੰ ਹੁਣ ਮੇਲੇ ਵਿੱਚ ਵੀ ਬੈਠਿਆ ਕਰੂੰਗਾ, because ਉਹਨਾਂ ਨੂੰ ਪਤਾ ਨਹੀਂ ਸੀ ਵੀ ਇਹ ਇੱਕ ਪ੍ਰੋਪਰ ਸੈਟਅਪ ਹੁੰਦਾ ਏਦਾਂ ਕਰਕੇ।
ਓਕੇ,
ਉਹਨਾਂ ਨੂੰ ਲੱਗਦਾ ਸੀ ਜਿੱਦਾਂ ਉਹ ਸ਼ੇਰ ਬਣਾਉਂਦੇ ਮੇਲਿਆਂ ਵਿੱਚ,
ਵੀ ਥ੍ਰੀ ਡੀ ਟੈਟੂ ਦਾ ਨਹੀਂ ਸੀ ਪਤਾ ਉਹਨਾਂ ਨੂੰ
ਬਿਲਕੁਲ।
ਹਾਂ ਇਹ ਨਹੀਂ ਸੀਗਾ। Then ਉਹ ਵੀ ਚਲੋ ਆਪਣੀ ਜਗ੍ਹਾ ਸਹੀ ਸੀਗੇ, because ਉਹਨਾਂ ਨੂੰ ਸੀ ਮੇਰਾ ਬੱਚਾ ਕਿਤੇ ਸਾਹਮਣੇ।
ਬਾਕੀ ਬਈ ਗੱਲ ਇਹੀ ਆ ਵੀ ਆਪਾਂ ਤੁਹਾਡੀ ਲਾਈਫ ਤੋਂ ਇੱਕ ਮੈਸੇਜ ਮਿਲਿਆ ਆਪਾਂ ਨੂੰ ਵੀ ਕੋਈ ਵੀ ਇਨਸਾਨ ਆ ਜਿਹੜਾ ਸਕਸੈਸ ਹੁੰਦਾ, ਉਹਦੇ ਵਿੱਚ ਸਟਰਗਲ ਹੁੰਦਾ ਹੀ ਹੁੰਦਾ।
ਵੀ ਆਪਾਂ ਸਾਰੇ ਜ਼ਮੀਨ ਤੋਂ ਉੱਠ ਕੇ ਇੱਥੇ ਤੱਕ ਪਹੁੰਚੇ ਆ, ਰਾਈਟ?
ਹੁੰਦਾ ਜੀ। I agree.
ਪਰ ਅੱਜ ਕੱਲ੍ਹ ਕੀ ਦੇਖਦੇ ਵੀ ਸਟਰਗਲ ਤੋਂ ਬਿਨਾਂ ਸਕਸੈਸ ਹੋਣਾ ਮੰਨਦੇ ਆ, ਵੀ ਦੂਜੇ ਦੀ ਲਗਜ਼ਰੀ ਲਾਈਫ ਨੂੰ ਦੇਖ ਕੇ ਵੀ ਐ ਸਾਨੂੰ ਇਹ ਚੀਜ਼ ਮਿਲੀ ਕਿਉਂ ਨਹੀਂ ਜਾਂ ਸਾਡੇ ਪੇਰੈਂਟਸ ਨੇ ਦਿੱਤੀ ਕਿਉਂ ਨਹੀਂ।
ਹਾਂ ਹਾਂ ਮਿਲੀ ਕਿਉਂ ਨਹੀਂ, ਹਾਂ ਹਾਂ ਉਹ ਡਿਪਰੈਸ਼ਨ ਵੀ ਜਾ ਰਿਹਾ।
ਯਾਰ ਬੰਦਾ ਇਕੱਲਾ ਬਹਿ ਕੇ ਰੋਂਦਾ ਵੀ ਆ,
ਹਾਂ
ਇਹ ਇਹ ਗੱਲ ਵੀ
ਇਕੱਲਾ ਬਹਿ ਕੇ ਰੋਂਦਾ ਬੰਦਾ ਵੀ ਆਹ ਚੀਜ਼ ਮੇਰੇ ਨਾਲ ਕਿਉਂ ਨਹੀਂ ਹੋ ਰਹੀ।
ਕਿਉਂ ਨਹੀਂ ਹੋਈ, because ਉਹ
ਹਾਂ
ਹਾਂ
ਡਿਪਰੈਸ਼ਨ ਚਲਾ ਜਾਂਦਾ, because ਉਹਦੀ ਲਾਈਫ ਦੇਖਦਾ ਪਿਆ, ਇਹ ਨਹੀਂ ਦੇਖਦਾ ਵੀ ਉਹ ਲਾਈਫ 'ਚ ਕੀ ਕੁਛ ਕੀਤਾ ਬੈਕ, ਕੀ ਕ- ਕਿੰਨੇ ਉਹਨਾਂ ਧੱਕੇ ਖਾਦੇ ਆ ਨਾ, ਉਹਦੀ ਪ੍ਰੈਜ਼ੈਂਟ ਲਾਈਫ ਦੇਖ ਕੇ ਉਹ ਆਪਣੇ ਆਪ ਨੂੰ ਝੁਰਦੇ ਰਹਿੰਦੇ ਕਿ ਯਾਰ ਅਸੀਂ ਕਿਉਂ ਨਹੀਂ ਇਹ ਚੀਜ਼ ਕੀਤੀ ਹੈ ਨਾ।
ਹਾਂ ਹਾਂ ਬਿਲਕੁਲ ਬਿਲਕੁਲ। ਹੂੰ ਬਿਲਕੁਲ ਬਿਲਕੁਲ। ਸੋ ਬਾਈ ਅਖੀਰ 'ਚ ਇਹੀ ਮੈਸੇਜ ਆ, ਬਾਈ ਨਾਲ ਇਹ ਗੱਲਬਾਤ ਕੀਤੀ ਆ। ਤੁਹਾਡਾ ਵੀਡੀਓ ਬਣਾਉਣਾ ਤੁਹਾਨੂੰ ਪਤਾ ਹੀ ਵੀ ਆਪਾਂ ਕੋਈ ਵੀ ਵੀਡੀਓ ਦੇ ਵਿੱਚ ਆਪਣਾ ਮੈਸੇਜ ਹੁੰਦਾ ਇੱਕ ਵੀ ਮੋਟੀਵੇਸ਼ਨਲ ਦੇ ਤੌਰ ਤੇ ਆਪਾਂ ਕੋਈ ਮੈਸੇਜ ਦਿੰਦੇ ਹੁੰਦੇ ਆ ਵੀ ਜੇ ਤੁਸੀਂ ਸਕਸੈਸ ਹੋਣਾ ਲਾਈਫ ਦੇ ਵਿੱਚ, ਕੋਈ ਵੀ ਇਨਸਾਨ ਆ, ਸਟਰਗਲ ਕੰਪਲਸਰੀ ਆ।
ਮੂਵੀ ਪੜੀ ਜਾਂਦਾ ਬੂਟਾ ਮਰੂਦ ਯਾਦ ਤੂੰ।
ਜੇ ਤੁਸੀਂ ਵਿਦਆਊਟ ਸਟਰਗਲ ਸਕਸੈਸ ਹੋਣੇ ਆਪਣੇ ਪੇਰੈਂਟਸ ਦੇ ਸਿਰ ਤੇ ਜਾਂ ਕੁਝ ਹੋਰ, ਉਹ ਸੈਟੀਸਫਾਈ ਨਹੀਂ ਹੁੰਦਾ ਬੰਦਾ ਬਾਈ।
ਨਹੀਂ ਹੋਣਾ ਹੁੰਦਾ ਇਹ ਕਹਿ ਸਕਦੇ ਹਾਂ ਇੱਕ ਹੱਦ ਤੱਕ, ਹਾਂ।
ਵੀ ਆਪਾਂ ਕਿਉਂਕਿ ਉਹ ਜਿਹੜਾ ਆਪਾਂ ਤੁਸੀਂ ਮਿਹਨਤ ਕੀਤੀ, ਜਿਵੇਂ ਪੰਜ ਰੁਪਏ ਬਚਾਏ ਆ ਚਾਹ ਪੱਤੀ ਚੋਂ ਵੇਚੀ ਆ, ਤੁਸੀਂ ਮਹਿੰਦੀ ਵੀ ਲਗਾਈ ਆ ਹਨਾ, ਤੁਹਾਨੂੰ ਪਤਾ ਵੀ ਤੁਸੀਂ ਸਕਸੈਸ ਹੋਏ, ਤੁਹਾਨੂੰ ਤੁਹਾਡੀ ਵੈਲਿਊ ਪਤਾ।
ਬਿਲਕੁਲ। ਮੈਂ ਹਾਂ ਬਿਲਕੁਲ
ਉਹ ਤੂੰ ਸਿੰਧਾ ਇੱਕ ਹੋਰ ਚੀਜ਼ ਦੇਖੀ ਹੋਣੀ ਆ, ਜਿਹੜੇ ਮੰਨ ਲਾ ਵੀ ਆਪਾਂ ਕਹਿੰਦੇ ਆ ਵੀ ਮ, ਬੰਦੇ ਨੂੰ ਬਿਜ਼ਨਸ ਸੈਟਅਪ ਕੀਤਾ ਕਰਾਇਆ ਮਿਲ ਗਿਆ ਹਨਾ, ਉਹ ਬਹੁਤ ਘੱਟ ਬੰਦੇ ਜਿਹੜੇ ਉਹ ਸੰਭਾਲ ਪਾਉਂਦੇ ਆ।
ਹਾਂਜੀ ਬਿਲਕੁਲ
ਸੰਭਾਲ ਪਾਉਂਦੇ
ਬਿਲਕੁਲ।
ਬਹੁਤ ਘੱਟ ਲੋਕ ਹੁੰਦੇ ਜਿਹੜੇ ਉਹ ਸੰਭਾਲ ਪਾਉਂਦੇ ਆ, ਨਹੀਂ ਉਹਨਾਂ ਤੋਂ ਸੈਟਿੰਗ ਨਹੀਂ ਆਉਂਦੀ ਉਹ ਚੀਜ਼ ਦੀ, ਕਹਿੰਦੇ ਉਹਨਾਂ ਬਾਈ ਬਣਿਆ ਬਣਾਇਆ ਮਿਲਿਆ ਹੁੰਦਾ ਸਾਰਾ ਕੁਝ।
because ਉਹ ਹਾਂ ਬਿਲਕੁਲ ਹਾਂ
ਕਿਉਂ ਹਾਂ, ਜਿਹਨੂੰ ਪੈਸੇ ਪੈਸੇ ਦੀ ਵੈਲਿਊ ਪਤਾ, ਆਪ ਸਟਰਗਲ ਕੀਤਾ, ਉਹੀ ਬੰਦਾ ਸਾਂਭ ਸਕਦਾ।
ਹਾਂ ਵੈਲਿਊ ਹਾਂ।
ਬਿਲਕੁਲ ਜੀ ਬਿਲਕੁਲ, I agree.
ਕਿਉਂਕਿ ਆਪਾਂ ਅੱਜ ਕੱਲ੍ਹ ਦੇਖਦੇ ਹਾਂ ਬਹੁਤ ਅਮੀਰ ਘਰਾਂ ਦੇ ਲੜਕੇ ਜਾਂ ਕੁਛ ਹੋਰ, ਜਿਹਨਾਂ ਨੂੰ ਪਤਾ ਹੀ ਨਹੀਂ ਪੈਸਾ ਕਿੱਥੋਂ ਆਇਆ ਨਾ, ਪਤਾ ਹੀ ਨਹੀਂ ਕਿੱਥੇ ਵੇਸਟ ਕਰੀ ਜਾਂਦੇ ਆ, ਗਲਤ ਕੰਮਾਂ 'ਚ ਕਰੀ ਜਾਂਦੇ ਆ।
ਕਿੱਥੇ ਬਿਲਕੁਲ ਬਿਲਕੁਲ
ਜਾਂ ਅੱਜ ਕੱਲ੍ਹ ਜਿਵੇਂ ਨਸ਼ੇ ਵੱਧ ਗਏ, ਜਾਂ ਜਿਹੜਾ ਬੱਚਾ ਕਹਿੰਦਾ ਸਾਡੇ ਪੇਰੈਂਟਸ ਨੇ ਕੁਛ ਨਹੀਂ ਦਿੱਤਾ, ਉਹ ਵੀ ਚੀਜ਼ ਵੱਲ ਸਟ੍ਰੈਸ ਵੱਲ ਚਲਾ ਜਾਂਦਾ, ਕਿਉਂਕਿ ਵੀ ਸਾਨੂੰ ਤਾਂ ਕੁਛ ਦਿੱਤਾ ਹੀ ਨਹੀਂ।
ਬਿਲਕੁਲ ਜੀ ਬਿਲਕੁਲ ਦਿੱਤਾ ਹੀ ਨਹੀਂ।
ਪਰ ਜਿਹੜਾ ਤੁਸੀਂ ਲਾਈਫ ਦੇ ਵਿੱਚ ਵਰਤ ਲਿਆ, ਤੁਹਾਡੇ ਤੇ ਡਿਪੈਂਡ ਕਰਦਾ ਵੀ ਤੁਸੀਂ ਸਟਰਗਲ ਕੀ ਕਰ ਰਹੇ ਹੋ।
ਕੀ ਕਰ ਰਹੇ ਹੋ?
ਪੇਰੈਂਟਸ ਨੇ ਤੁਹਾਨੂੰ ਸਭ ਤੋਂ ਵੱਡੀ ਗੱਲ ਦਿੱਤੀ, ਤੁਹਾਨੂੰ ਜਨਮ ਦਿੱਤਾ,
ਵਰਤ ਦਿੱਤਾ
ਬਿਲਕੁਲ ਬਿਲਕੁਲ ਬਿਲਕੁਲ
ਠੀਕ ਆ, ਤੁਹਾਨੂੰ ਦੁਨੀਆ ਦਿਖਾਈ ਆ, ਠੀਕ ਆ।
ਦਿਖਾਈ ਹੈ।
ਉਹ ਹੁਣ ਮੰਨ ਲਾ ਵੀ ਕਈ ਬੰਦੇ ਹੁੰਦੇ ਜਿਹਨਾਂ ਦੇ ਫਾਦਰ ਸਾਹਿਬ ਮਦਰ ਸਾਹਿਬ ਮਤਲਬ ਵੀ ਜਨਮ ਟਾਈਮ ਹੀ ਮਰ ਜਾਂਦੇ ਆ, ਤੇ ਉਹ
ਬਿਲਕੁਲ
ਬਿਲਕੁਲ ਬਿਲਕੁਲ
ਸਭ ਤੋਂ ਵੱਧ ਸਕਸੈਸਫੁਲ ਬੰਦੇ ਹੁੰਦੇ ਆ, ਠੀਕ ਆ।
ਬਿਲਕੁਲ ਬਿਲਕੁਲ।
ਉਹ ਹੁੰਦੇ ਆ।
ਉਹਨਾਂ ਨੇ ਬਾਈ ਹਰੇਕ ਸੱਟ ਸਹੀ ਹੁੰਦੀ ਆ, ਉਹਨਾਂ ਨੂੰ ਹਰੇਕ ਚੀਜ਼ ਦਾ ਪਤਾ ਹੁੰਦਾ।
ਹੂੰ ਹੂੰ ਹੂੰ। ਸੋ ਬਾਈ ਜਿਵੇਂ ਆਪਾਂ ਬਾਈ ਨਾਲ ਗੱਲ ਵੀ ਕੀਤੀ, ਵੱਡੀ ਗੱਲ ਇਹ ਬਾਈ ਨਾਲ ਯਾਰ ਗੱਲ ਕਰਕੇ ਯਾਰ ਸੱਚੀ ਸੀਰੀਅਸਲੀ ਕਹਿਣਾ ਵੀ ਜਿਹੜੀ ਬਾਈ ਨੇ ਗੱਲ ਦੱਸੀ ਵੀ ਹੁਣ ਆਪਾਂ ਮੈਂ ਇਹਨੂੰ ਬਾਈ ਤੈਨੂੰ ਸਟਾਰਟਿੰਗ 'ਚ ਦੇਖਿਆ ਵਾ ਸਰ, ਤੇਰੀ ਵੀਡੀਓ ਦੇਖੀ ਸੀ ਵੀ ਬੰਦਾ ਜਾਂ ਸੁਰਾ ਕਿਤੋਂ ਸਿੱਖਿਆ ਹੋਊਗਾ ਜਾਂ ਕੁਛ ਦਾ ਬੈਕਗ੍ਰਾਉਂਡ ਵਧੀਆ ਹੋਊਗਾ, ਪਰ ਬਾਈ ਨੂੰ ਮਿਲ ਕੇ ਪਤਾ ਲੱਗ ਗਿਆ ਵੀ
Thank you
ਸਭ ਤੋਂ ਵੱਡੀ ਗੱਲ ਆ, ਸਭ ਤੋਂ ਵੱਡੀ ਗੱਲ ਆ ਬਾਈ
ਬਾਈ ਦਾ ਸਟਰਗਲ ਕਿੰਨਾ।
thank you so much,
ਜ਼ਮੀਨ ਤੋਂ ਉੱਠਿਆ ਹਨਾ, ਤੇ ਬਾਈ ਦੇ ਸੁਭਾਅ ਦਾ
ਹਾਂ ਹਾਂ
thank you so much, thank you
ਇੰਨਾ ਮਿੱਠਾ ਸੁਭਾਅ ਬਾਈ ਦਾ।
ਦਿਹਾੜੀ 'ਚ ਪੰਜਾਹ ਰੁਪਏ ਕਮਾਉਣ ਦੀ ਖਾਤਰ ਬਾਈ ਨੇ ਸਟਰਗਲ ਕੀਤਾ, ਉਸ ਤੋਂ ਬਾਅਦ ਕਿਹੜਾ ਕੁਛ ਕੀਤਾ।
ਹਾਂ
ਸੋ ਮੈਸੇਜ ਇਹੀ ਆ, ਹਾਂ ਬਿਲਕੁਲ,
ਬਾਈ ਦਾ ਮਿੱਠਾ ਸੁਭਾਅ ਸਭ ਨੂੰ ਖਿੱਚ ਕੇ ਉਹੀ ਚੀਜ਼ ਲੈ ਕੇ ਆਉਂਦੀ ਆ ਹਨਾ।
thank you thank you so much sir.
message ਵੀ ਇਹੀ ਅੱਜ ਕੱਲ੍ਹ ਦੇ ਹਰੇਕ ਯੰਗਸਟਰ ਨੂੰ ਵੀ
Second ਟਾਈਮ ਆਪਾਂ ਆਵਾਂਗੇ ਬਾਈ ਕੋਲ, ਉਸੇ ਚੀਜ਼ ਲਈ ਆਉਣੇ ਆ ਕਿ ਬਾਈ ਦੇ ਸੁਭਾਅ ਕਰਕੇ
ਬਿਲਕੁਲ ਭਾਈ, thank
ਬਾਈ ਜੀ ਮਿਹਨਤ ਕਰਨੀ ਪੈਣੀ ਹੈ, ਘੱਟ ਤੋਂ ਘੱਟ ਤੁਸੀਂ ਪ੍ਰੋਫੈਸ਼ਨਲ ਜਿਹੜਾ ਤੁਹਾਨੂੰ ਪਰਫੈਕਟ ਕੰਮ ਲੱਗਦਾ ਪੰਜ ਚਾਰ ਪੰਜ ਸਾਲ ਦੇਣੇ ਪੈਣੇ ਆ।
ਦੇਣੇ ਪੈਣੇ ਜੀ, ਬਿਲਕੁਲ ਜੀ,
ਤੁਸੀਂ ਐਂ ਕਹਿੰਦੇ ਵੀ ਅੱਜ ਹੀ ਸਾਨੂੰ ਪੈਸਾ ਆ ਜੇ ਤਾਂ ਅਸੀਂ ਸਕਸੈਸ ਹੋ ਜਾਈਏ, ਕਦੇ ਨਹੀਂ ਹੋ ਸਕਦਾ। ਜਿਹਨੂੰ ਆਊਗਾ ਰੋਂਗ ਢੰਗ ਨਾਲ ਆਊਗਾ ਬਾਈ, ਰਾਈਟ ਮੈਥਡ ਨਾਲ ਨਹੀਂ ਆਊਗਾ, ਗਲਤ ਢੰਗ ਨਾਲ ਪੈਸਾ ਆਊਗਾ।
ਬਿਲਕੁਲ ਜੀ, ਬਿਲਕੁਲ
ਜਿਹੜਾ ਗਲਤ ਢੰਗ ਨਾਲ ਆਊਗਾ ਬੰਦੇ ਦਾ ਦਿਮਾਗ ਵੀ ਖਰਾਬ ਕਰਦਾ ਹੀ ਕਰਦਾ,
ਉਵੇਂ ਹੀ ਆਉਂਦਾ ਉਵੇਂ ਹੀ ਜਾਂਦਾ ਉਹ।
ਬਿਲਕੁਲ।
ਉਵੇਂ ਹੀ ਜਾਂਦਾ। ਸੋ ਬਾਈ ਜੇ ਤੁਹਾਨੂੰ ਮੈਸੇਜ ਜਾਂ ਵੀਡੀਓ ਬਾਈ ਦੀ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।